Hello friends, welcome to Dhindsa Vlogs. I am Kulveer Singh. ਤੇ ਇਹ ਵੀਡੀਓ ਦਾ ਟੌਪਿਕ ਹੈਗਾ ਗਾ ਕਿ ਕੀ ਕੀ ਕਾਰਨ ਹੁੰਦੇ ਨੇ ਕਿ ਕਨੇਡਾ ਦਾ ਵੀਜ਼ਾ ਮਿਲਦਾਗਾ ਜਾਂ ਰਿਫਿਊਜ਼ ਹੁੰਦਾਗਾ। ਅੱਜ ਕੱਲ੍ਹ ਕਾਫੀ ਜ਼ਿਆਦਾ ਇਹ ਸਖਤਾਈ ਕੀਤੀ ਹੋਈ ਆ ਐਂਡ ਬਟ ਸਟਿਲ ਫਿਰ ਵੀ ਕਈ ਵੀਜ਼ਾਸ ਆ ਰਹੇ ਨੇ, ਚਾਹੇ ਉਹ ਸਟੱਡੀ ਪਰਮਿਟ ਹੋਵੇ, ਚਾਹੇ LMIA based permit ਹੋਵੇ। ਐਂਡ ਵੀਜ਼ਾਸ ਜ਼ਰੂਰ ਆ ਰਹੇ ਨੇ, ਬਟ ਸਖਤਾਈ ਹੈਗੀ ਹੈ ਕਿ ਚਾਂਸਸ ਕਾਫੀ ਘਟੇ ਹੋਏ ਨੇ ਵੀਜ਼ਾ ਅਪਰੂਵਲ ਹੋਣ ਦੇ। ਤਾਂ ਇਹ ਵੀਡੀਓ ਦੇ ਵਿੱਚ ਆਪਾਂ ਟਰਾਈ ਕਰਾਂਗੇ ਉਹ ਰੀਜ਼ਨ ਦੱਸਣ ਦੇ ਕਿੰਨਾ ਕਰਕੇ ਵੀਜ਼ਾ ਰਿਫਿਊਜ਼ ਹੁੰਦਾ ਹੈਗਾ। ਐਂਡ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਐਂਡ ਸਬਸਕ੍ਰਾਈਬ ਵੀ ਕਰ ਦਿਓ। ਕਾਫੀ ਸ਼ਾਰਟ ਵੀਡੀਓ ਹੋਏਗੀ ਤੇ ਆਪਾਂ just we are going to start it without wasting further time. ਤਾਂ ਫਸਟ ਰੀਜ਼ਨ ਇਹਦਾ ਹੈਗਾ insufficient proof of financial support। ਮਤਲਬ ਜਿਹੜਾ ਆਪਣਾ ਫੰਡਸ ਆਪਾਂ ਲਗਾਉਣੇ ਹੁੰਦੇ ਆ ਤਾਂ ਉਹ ਸਫੀਸ਼ੀਐਂਟ ਨਹੀਂ ਹੁੰਦੇ। ਇਸ ਦੇ ਵਿੱਚ ਬੇਸਿਕਲੀ ਇਹ ਦੇਖਦੇ ਨੇਗੇ ਕਿ ਜੋ ਵੀ ਤੁਹਾਡੀ ਬੈਂਕ ਸਟੇਟਮੈਂਟ ਲੱਗੀ ਹੋਈ ਆ, ਉਹਦੇ ਵਿੱਚ ਬੈਲੈਂਸ ਕਿੰਨਾ ਹੈਗਾ। ਤੇ ਦੂਸਰਾ ਹੈਗਾ ਕਿ ਅਗਰ ਬੈਲੈਂਸ ਸੌਰੀ ਜ਼ਿਆਦਾ ਹੈਗਾ ਗਾ, ਤਾਂ ਇਹ ਦੇਖਿਆ ਜਾਂਦਾ ਹੈਗਾ ਕਿ ਉਹ ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਇੱਕਦਮ ਹੀ ਅਕਾਊਂਟ ਦੇ ਵਿੱਚ ਆ ਗਿਆ। ਜਿਵੇਂ ਕਿ ਹੁੰਦਾ ਕਿ ਚਲੋ ਅਕਾਊਂਟ ਦੇ ਵਿੱਚ ਪਿਛਲੇ 2-3 ਸਾਲ ਤੋਂ 40-50 ਹਜ਼ਾਰ ਪਿਆ ਗਾ, ਬਟ ਇੱਕਦਮ ਹੀ ਉੱਥੇ 10 ਲੱਖ ਆ ਗਿਆ, ਤਾਂ ਉਹ ਚੀਜ਼ ਵੀ ਇਹਦਾ ਕਾਰਨ ਬਣਦੀ ਹੈ ਕਿ ਉਹਨਾਂ ਨੂੰ ਡਾਊਟ ਹੋ ਜਾਂਦਾ ਕਿ ਸਮਥਿੰਗ is ਫਿਸ਼ੀ। ਤੇ ਉਸ ਤੋਂ ਬਾਅਦ ਆ ਗਿਆ ਇਹ ਕੋਈ ਅਗਰ ਲੋਨ ਵਗੈਰਾ ਜ਼ਿਆਦਾ ਲਿਆ ਹੁੰਦਾ ਗਾ, ਰੈਕੋਰਡ ਦੇ ਵਿੱਚ ਹੁੰਦਾ ਗਾ, ਉਹ ਵੀ ਨੈਗੇਟਿਵ ਇਫੈਕਟ ਪਾਉਂਦਾ ਗਾ, ਕਿਉਂਕਿ ਵੀਜ਼ਾ ਆਫਿਸਰ ਨੇ ਦੇਖਣਾ ਹੁੰਦਾ ਕਿ ਇੱਥੇ ਕੈਨੇਡਾ ਦੇ ਵਿੱਚ ਆਉਣ ਤੋਂ ਬਾਅਦ ਅਗਰ ਉਹ ਸਟੱਡੀ ਪਰਮਿਟ 'ਤੇ ਆ ਰਹੇ ਨੇ ਤਾਂ ਫਾਈਨੈਂਸ਼ੀਅਲ ਸਪੋਰਟ ਫੁੱਲ ਹੋਵੇ ਤੇ ਇਸ ਤਰ੍ਹਾਂ ਦੀਆਂ ਜੋ ਵਿੱਚ ਚੀਜ਼ਾਂ ਹੋ ਰਹੀਆਂ ਨੇ ਉਹ ਬਿਲਕੁਲ ਨਾ ਹੋਣ। ਐਂਡ ਇਸ ਤੋਂ ਬਾਅਦ ਹੈਗਾ ਪਰਪਸ ਆਫ ਵਿਜ਼ਿਟ ਜਿਹੜਾ ਹੁੰਦਾ ਹੈਗਾ, ਉਹ ਕਈ ਏਜੰਟ ਕੀ ਕਰਦੇ ਨੇ, ਕਲੀਅਰਲੀ ਸਟੇਟ ਨਹੀਂ ਕਰਦੇ, ਸਿੰਪਲ ਕਰ ਦਿੰਦੇ ਨੇ ਕਿ ਇਹ ਸਟੱਡੀ ਹੈ ਤੇ ਆਹ ਕਾਲਜ ਦੇ ਵਿੱਚ ਆ ਰਹੇ ਆ, ਇਹ ਕੋਰਸ ਹੈਗਾ, ਤਾਂ ਉਹ ਅਲਾਈਨ ਨਹੀਂ ਕਰਦੇ ਮੇਨਲੀ ਕਈ ਏਜੰਟ। ਤਾਂ ਉਹਨਾਂ ਨੂੰ ਦੇਖਣਾ ਪੈਂਦਾ ਹੈਗਾ ਕਿ ਪਲੱਸ 2 ਦੇ ਵਿੱਚ ਜੋ ਸਟੱਡੀ ਕੀਤੀ ਹੈ ਉਹਦੇ ਨਾਲ ਰਿਲੇਟਡ ਕੋਈ ਕੋਰਸ ਹੈਗਾ ਕੈਨੇਡਾ ਦੇ ਵਿੱਚ, ਤਾਂ ਉਹ ਕਰਨ ਆ ਰਹੇ ਨੇ। ਇੱਥੇ ਕੀ ਹੁੰਦਾ, ਕਈ ਵਾਰੀ ਬੰਦੇ ਨੇ ਮੈਡੀਕਲ ਕੀਤੀ ਹੁੰਦੀ ਆ ਤੇ ਇੱਥੇ ਫਿਰ ਬਿਜ਼ਨਸ ਦਾ ਕੋਰਸ ਦਵਾ ਦਿੰਦੇ ਨੇਗੇ। ਇਸ ਤਰ੍ਹਾਂ ਉਲਟਾ ਪੁਲਟਾ ਹੁੰਦਾ ਹੈਗਾ, ਤਾਂ ਉਹ ਵੀ ਇੱਕ ਮੇਨ ਰੀਜ਼ਨ ਬਣਦਾ ਹੈਗਾ ਕਿ ਵੀਜ਼ਾ ਰਿਫਿਊਜ਼ ਹੋਣ ਦਾ। ਐਂਡ ਇਸ ਤੋਂ ਬਾਅਦ ਹੋਮ ਟਾਈਜ਼ ਬਹੁਤ ਹੀ ਮੇਨ ਫੈਕਟਰ ਹੈਗਾ ਗਾ ਜੋ ਰੋਲ ਪਲੇ ਕਰਦਾ ਵੀਜ਼ਾ ਮਿਲਣ ਦੇ ਵਿੱਚ ਜਾਂ ਰਿਫਿਊਜ਼ ਹੋਣ ਦੇ ਵਿੱਚ। ਇਹਦੇ ਵਿੱਚ ਬੇਸਿਕਲੀ ਦੇਖਿਆ ਜਾਂਦਾ ਕਿ ਅਗਰ ਕੋਈ ਬੰਦਾ ਕੈਨੇਡਾ ਆ ਰਿਹਾ ਤਾਂ ਵਾਪਸ ਜਾਣ ਦੇ ਉਹਦੇ ਕਿੰਨੇ ਜ਼ਿਆਦਾ ਚਾਂਸਸ ਹੈਗੇ ਨੇ। ਤਾਂ ਅਗਰ ਉਹਦੇ ਕੋਈ ਰਿਲੇਟਿਵ ਇੱਥੇ ਨੇਗੇ ਤਾਂ ਉਹ ਦੇਖ ਲੈਂਦੇ ਨੇ ਕਿ ਮੇ ਬੀ ਹੋ ਸਕਦਾ ਇਹ ਬੰਦਾ ਵੀ ਕੋਈ ਅੱਗੇ ਪਲੈਨਿੰਗ ਕਰਕੇ ਇੱਥੇ ਹੀ ਰਹਿ ਜਾਵੇ। ਬਟ ਅਗਰ ਸਟਰੋਂਗ ਰੀਜ਼ਨ ਹੈਗਾ ਗਾ ਵਾਪਸ ਜਾਣ ਦਾ, ਉਹਨਾਂ ਨੂੰ ਲੱਗ ਰਿਹਾ ਹੈਗਾ, ਤਾਂ ਉਹ ਵੀਜ਼ਾ ਜ਼ਰੂਰ ਦਿੰਦੇ ਨੇਗੇ।
ਐਂਡ ਇਹੋ ਹੀ ਆਪਣੇ ਕਈ ਫਾਈਲ ਦੇ ਵਿੱਚ ਦੇਖਿਆ ਹੈਗਾ, ਉਹ ਲਿਖਦੇ ਹੁੰਦੇ ਨੇ "The client will not return back to the home country", ਜਾਂ ਜੋ ਵੀ ਹੈਗਾ ਐਪਲੀਕੈਂਟ ਉਹ ਵਾਪਸ ਨਹੀਂ ਜਾਵੇਗਾ। ਜਦੋਂ ਉਹਨਾਂ ਨੂੰ ਇਹ ਚੀਜ਼ ਡਾਊਟ ਹੋ ਜਾਂਦੀ ਹੈ ਤਾਂ ਉਹ ਰਿਫਿਊਜ਼ ਕਰ ਦਿੰਦੇ ਨੇ। ਸੋ ਉਹਨਾਂ ਨੂੰ ਇਹ ਦਿਖਾਉਣਾ ਪੈਂਦਾ ਕਿ ਅਗਰ ਵਰਕ ਪਰਮਿਟ ਦੇ ਉੱਪਰ ਆ ਰਹੇ ਹਾਂ ਤਾਂ ਜਸਟ ਵਰਕ ਕਰਾਂਗੇ ਤੇ ਜਦੋਂ ਵੀਜ਼ਾ ਪੂਰਾ ਹੋ ਗਿਆ ਤਾਂ ਫਿਰ ਅਸੀਂ ਵਾਪਸ ਜਾਵਾਂਗੇ, ਜਾਂ ਫਿਰ ਅਗਰ ਐਕਸਟੈਂਡ ਹੋਇਆ ਤਾਂ ਉਹ ਅੱਗੇ ਦੀ ਪੋਸੀਬਿਲਿਟੀ ਹੁੰਦੀ ਹੈ। ਬਟ ਉਹਨਾਂ ਨੂੰ ਇੱਕ ਵਾਰੀ ਦੱਸਣਾ ਪੈਂਦਾ ਕਿ ਤੁਸੀਂ ਵਾਪਸ ਜ਼ਰੂਰ ਜਾਓਗੇ ਵਰਕ ਪਰਮਿਟ ਖਤਮ ਹੋਣ ਤੋਂ ਬਾਅਦ ਜਾਂ ਫਿਰ ਸਟੱਡੀ ਖਤਮ ਹੋਣ ਤੋਂ ਬਾਅਦ। ਐਂਡ ਉਸ ਤੋਂ ਬਾਅਦ ਇਨਕਨਸਿਸਟੈਂਟ ਇਨਫੋਰਮੇਸ਼ਨ ਹੁੰਦੀ ਆ। ਇਹਦਾ ਮਤਲਬ ਹੈਗਾ ਕਈ ਚੀਜ਼ਾਂ ਹੁੰਦੀਆਂ, ਜਿਵੇਂ ਪਹਿਲਾਂ ਕੋਈ ਅਲੱਗ ਕੋਰਸ ਕਰ ਲਿਆ, ਕੋਈ ਡਿਗਰੀ ਕਰ ਲਈ, ਮੰਨ ਲਓ ਕਿ BSc ਕਰ ਲਈ ਇੰਡੀਆ ਦੇ ਵਿੱਚ, ਗ੍ਰੈਜੂਏਸ਼ਨ ਹੋ ਗਈ, ਫਿਰ ਉਸ ਤੋਂ ਬਾਅਦ ਤੁਸੀਂ ਕੰਪਿਊਟਰ ਦਾ ਕੋਈ ਕੋਰਸ ਵਿੱਚ ਲਗਾ ਰਹੇ ਹੋ ਨਾ ਕਿ ਸਾਲ ਦਾ ਕੀਤਾ, ਤਾਂ ਰੈਲੇਵੈਂਟ ਜਿਹੀਆਂ ਨਹੀਂ ਰਹਿੰਦੀਆਂ ਚੀਜ਼ਾਂ। ਉਹ ਕਹਿਣਗੇ ਕੰਪਿਊਟਰ ਅਲੱਗ ਚੀਜ਼ ਆ ਗਈ ਬਿਲਕੁਲ, ਤੁਸੀਂ ਉਹਦਾ ਡਿਪਲੋਮਾ ਕੀਤਾ ਐਂਡ ਜੋ ਤੁਹਾਡੀ ਡਿਗਰੀ ਆ ਉਹ ਮੈਡੀਕਲ ਸਾਇੰਸ ਦੇ ਵਿੱਚ ਹੈਗੀ ਆ, ਤਾਂ ਉਹ ਚੀਜ਼ਾਂ ਅਲੱਗ ਹੋ ਜਾਂਦੀਆਂ ਨੇ, ਤਾਂ ਵੀ ਉਹਨਾਂ ਨੂੰ ਡਾਊਟ ਦੇ ਵਿੱਚ ਆਫਿਸਰ ਨੂੰ ਪਾ ਦਿੰਦੇ ਨੇ ਐਂਡ ਰਿਫਿਊਜ਼ਲ ਦਾ ਕਾਰਨ ਬਣਦਾ। ਐਂਡ ਉਸ ਤੋਂ ਬਾਅਦ ਆ ਗਿਆ ਪ੍ਰੋਪਰ ਜੋ ਡਾਕੂਮੈਂਟਸ ਵਗੈਰਾ ਆਪਾਂ ਨਹੀਂ ਲਾਉਂਦੇ ਹੈਗੇ। ਕਈ ਏਜੰਟਸ ਇੰਨਾ ਨਹੀਂ ਸੋਚਦੇ, ਉਹ ਜਸਟ ਮੰਗਵਾ ਲੈਂਦੇ ਨੇ ਕਿ ਹਾਂਜੀ ਪਲੱਸ 2 ਕੀਤੀ ਹੈ, ਡਾਕੂਮੈਂਟ ਦੇ ਦਿਓ, ਆਈਲੈਟਸ ਕੀਤੀ ਹੈ ਦੇ ਦਿਓ, ਉਹ ਤੁਕ ਸੁਦੇ ਲਗਾਉਂਦੇ ਰਹਿੰਦੇ ਨੇ। ਤਾਂ ਇਹ ਤੁਹਾਡਾ ਵੀ ਫਰਜ਼ ਬਣਦਾ ਕਿ ਖੁਦ ਵੀ ਫਾਈਲ ਨੂੰ ਦੇਖੀਏ ਐਂਡ ਖੁਦ ਸੋਚੀਏ ਕਿ ਕੀ ਏਜੰਟ ਸਹੀ ਕਰ ਰਿਹਾ ਹੈਗਾ। ਉਸ ਤੋਂ ਬਾਅਦ ਆਈਲੈਟਸ ਵਗੈਰਾ ਹੋ ਗਿਆ। ਉਸ ਦੇ ਵਿੱਚ ਅਗਰ ਤੁਸੀਂ ਪਹਿਲਾਂ ਹੀ ਕਹਿ ਰਹੇ ਹੋ ਕਿ ਸਟੱਡੀ ਵੀਜ਼ਾ ਲਈ ਜਾ ਰਹੇ ਹੋ ਐਂਡ ਤੁਹਾਡੇ ਨੰਬਰ ਘੱਟ ਨੇ, ਮੰਨ ਲਓ ਪਲੱਸ 2 ਦੇ ਵਿੱਚ ਘੱਟ ਨੇ ਅਤੇ ਉਸ ਤੋਂ ਬਾਅਦ ਤੁਹਾਡੇ ਆਈਲੈਟਸ ਦੇ ਬੈਂਡ ਘੱਟ ਨੇ, ਤਾਂ ਉਹ ਚੀਜ਼ਾਂ ਫਿਰ ਉਹਨਾਂ ਨੂੰ ਸਹੀ ਨਹੀਂ ਲੱਗਦੀਆਂ। ਉਹ ਸੋਚਦੇ ਨੇ ਕਿ ਇਹ ਬੰਦਾ ਜਦੋਂ ਇੱਥੇ ਆਏਗਾ ਤਾਂ ਲੈਕਚਰਰ ਹੁੰਦੇ ਨੇ, ਉਹਨਾਂ ਦੇ ਇੰਸਟਰਕਸ਼ਨਸ ਨੂੰ ਸਮਝਣ ਦੇ ਵਿੱਚ ਬਹੁਤ ਪ੍ਰੋਬਲਮ ਆਏਗੀ ਐਂਡ ਸਟੱਡੀ ਮੇ ਵੀ ਹੋ ਸਕਦਾ ਕਿ ਕੰਪਲੀਟ ਨਾ ਕਰ ਪਾਏ। ਅਤੇ ਅਗਰ ਸਾਰੀਆਂ ਚੀਜ਼ਾਂ ਹੀ ਲੋ ਚੱਲ ਰਹੀਆਂ ਨੇ ਤਾਂ ਕਾਫੀ ਜ਼ਿਆਦਾ ਚਾਂਸਿਸ ਹੋ ਜਾਂਦੇ ਨੇ ਕਿ ਵੀਜ਼ਾ ਰਿਫਿਊਜ਼ ਹੋ ਜਾਏ। ਇੱਕ ਟਰੈਵਲ ਹਿਸਟਰੀ ਦਾ ਹੁੰਦਾ, ਬੇਸਿਕਲੀ ਵਿਜ਼ਟਰ ਵੀਜ਼ਾ ਦੇ ਵਿੱਚ ਹੁੰਦਾ। ਅਗਰ ਵਿਜ਼ਟਰ ਵੀਜ਼ਾ ਲੈਣਾ ਗਾ, ਬੇਸਿਕਲੀ ਅੱਜ ਦੇ ਟਾਈਮ ਦੇ ਵਿੱਚ ਇੱਕ ਡੇਢ ਸਾਲ ਤੋਂ ਬਹੁਤ ਜ਼ਿਆਦਾ ਲੀਨੀਐਂਟ ਸੀਗੇ, ਪਾਸਪੋਰਟ ਦੇ ਉੱਤੇ ਦੁਨੀਆ ਦਾ ਕੋਈ ਵੀ ਵੀਜ਼ਾ ਨਹੀਂ ਹੁੰਦਾ, ਫਿਰ ਵੀ ਕਨੇਡਾ ਦਾ ਵੀਜ਼ਾ ਮਿਲ ਜਾਂਦਾ ਸੀਗਾ। ਬਟ ਹੁਣ ਤੋਂ ਅਗਰ ਅੱਗੇ ਜਾ ਕੇ ਲਗਾਉਣਾ ਹੈਗਾ ਤਾਂ ਇੱਕ ਹਿਸਟਰੀ ਹੋਵੇ ਤਾਂ ਬਹੁਤ ਬੈਟਰ ਹੈਗਾ। ਹਿਸਟਰੀ ਦਾ ਮਤਲਬ ਤੁਸੀਂ ਸਿੰਗਾਪੁਰ ਚਲੇ ਜਾਓ, ਕਿਤੇ ਹੋਰ ਚਲੇ ਜਾਓ, ਕੋਈ ਇਟਲੀ ਜਾ ਕੇ ਆਇਆ, ਕੋਈ ਦੁਬਈ ਘੁੰਮ ਕੇ ਆਇਆ, ਤਾਂ ਜਿਹੜੀ ਸਟੈਂਪ ਲੱਗਦੀ ਰਹਿੰਦੀਆਂ ਨੇ ਉਹ ਰੈਕੋਰਡ ਦੇ ਵਿੱਚ ਹੁੰਦੀਆਂ ਨੇ। ਫਿਰ ਜਦੋਂ ਤੁਸੀਂ ਕਨੇਡਾ ਦਾ ਵੀਜ਼ਾ ਲਾਉਂਦੇ ਹੋ, ਕਹਿੰਦੇ ਹੋ ਕਿ ਜਸਟ ਅਸੀਂ ਘੁੰਮਣ ਆ ਰਹੇ ਹਾਂ, ਤਾਂ ਉਹਨਾਂ ਨੂੰ ਯਕੀਨ ਹੋ ਜਾਂਦਾ ਕਿ ਹਾਂ, ਪਹਿਲਾਂ ਤਿੰਨ ਚਾਰ ਛੋਟੇ ਛੋਟੇ ਕੰਟਰੀਜ਼ ਦੇ ਵਿੱਚ ਬੰਦਾ ਗਿਆ ਹੋਇਆ ਐਂਡ ਇੱਥੇ ਵੀ ਉਹ ਘੁੰਮਣ ਹੀ ਆਏਗਾ, ਉਹਦਾ ਰਹਿਣ ਦਾ ਕੋਈ ਇਰਾਦਾ ਨਹੀਂ ਹੈਗਾ, ਤਾਂ ਤੁਹਾਡਾ ਵਿਜ਼ਟਰ ਵੀਜ਼ਾ ਲੱਗਣ ਦੇ ਚਾਂਸਿਸ ਵੱਧ ਜਾਂਦੇ ਨੇ।
ਐਂਡ ਜ਼ਿਆਦਾ ਰਿਫਿਊਜ਼ਲਸ ਅਗਰ ਹੈਗੇ ਨੇ ਤਿੰਨ ਚਾਰ, ਮੰਨ ਲਓ ਕਿ ਰਿਫਿਊਜ਼ਲਸ ਪਹਿਲਾਂ ਆਏ ਹੋਏ ਨੇ ਇੱਕੋ ਹੀ ਕੰਟਰੀ ਦੇ, ਫਿਰ ਚਾਂਸ ਘੱਟ ਜਾਂਦੇ ਨੇ, ਜਾਂ ਫਿਰ ਅਲੱਗ-ਅਲੱਗ ਕੰਟਰੀ ਦੇ ਰਿਫਿਊਜ਼ਲ ਆਏ ਹੋਏ ਨੇ, ਫਿਰ ਵੀ ਚਾਂਸ ਘੱਟ ਜਾਂਦਾ। ਇੱਕ ਦੋ ਰਿਫਿਊਜ਼ਲ ਇਹ ਨਾਰਮਲ ਚੀਜ਼ ਹੁੰਦੀ ਹੈ। ਬੇਸਿਕਲੀ ਜਿਵੇਂ ਸਟੱਡੀ ਦੇ ਵਿੱਚ ਆਪਾਂ ਸਟੱਡੀ ਪਰਮਿਟ ਕਰਦੇ ਹਾਂ ਤਾਂ ਕਿਸੇ ਕਾਰਨ ਕਰਕੇ ਉਹ ਰਿਫਿਊਜ਼ ਕਰ ਦਿੰਦੇ ਨੇ, ਫਿਰ ਬੰਦਾ ਦੁਬਾਰਾ ਲਗਾਉਂਦਾ ਤਾਂ ਉਹ ਹੋਰ ਆਫਿਸਰ ਕੋਲ ਜਾਂਦਾ ਗਾ ਅਤੇ ਉਹ ਅਪਰੂਵ ਕਰ ਦਿੰਦਾ। ਇੱਕ ਦੋ ਰਿਫਿਊਜ਼ਲ ਦਾ ਕੋਈ ਪ੍ਰੋਬਲਮ ਨਹੀਂ, ਬਟ ਅਗਰ ਤੁਸੀਂ ਅਲੱਗ-ਅਲੱਗ ਕੰਟਰੀਆਂ ਦੇ ਰਿਫਿਊਜ਼ਲ ਲਏ ਹੋਏ ਨੇ, ਫਿਰ ਦਿੱਕਤ ਦਿੰਦੀ ਹੈ ਇਹ ਗੱਲ। ਐਂਡ ਇਸ ਤੋਂ ਬਾਅਦ ਕ੍ਰਿਮੀਨਲ ਬੈਕਗਰਾਉਂਡ ਆ ਗਿਆ। ਫੋਰ ਐਗਜ਼ਾਮਪਲ, ਕੋਈ ਕੇਸ ਵਗੈਰਾ ਚੱਲ ਰਿਹਾ ਹੈਗਾ ਇੰਡੀਆ ਦੇ ਵਿੱਚ, ਤਾਂ ਉਹ ਪੁਲਿਸ ਕਲੀਅਰੈਂਸ ਚਾਹੀਦੀ ਹੁੰਦੀ ਹੈ, ਤਾਂ ਉਹ ਆਪਾਂ ਨੂੰ ਬੇਸਿਕਲੀ ਮੁਸ਼ਕਿਲ ਹੋ ਜਾਂਦੀ ਹੈ ਜਦੋਂ ਆਪਾਂ ਫਾਈਲ ਲੱਗੀ ਹੁੰਦੀ ਹੈ, ਕਿਉਂਕਿ ਕ੍ਰਿਮੀਨਲਸ ਨੂੰ ਇਹ ਅਲਾਉ ਨਹੀਂ ਕਰਦੇ। ਫਿਰ ਮੈਡੀਕਲੀ ਅਗਰ ਗੱਲ ਕਰੀਏ ਤਾਂ ਇਹ ਕੇਸਿਸ ਕਾਫੀ ਘੱਟ ਹੁੰਦੇ ਨੇ। ਅਗਰ ਕੋਈ ਸੀਰੀਅਸ ਕੋਈ ਡਿਜ਼ੀਜ਼ ਹੈਗੀ ਆ, ਜੋ ਇੱਥੇ ਇਹਨਾਂ ਨੂੰ ਲੱਗਦਾ ਕਿ ਜ਼ਿਆਦਾ ਖਰਚਾ ਪਏਗਾ ਗੌਰਮੈਂਟ ਦਾ, ਤਾਂ ਉਹ ਉੱਥੇ ਬੰਦਾ ਡਿਨਾਈ ਕਰ ਸਕਦਾ, ਜੋ ਵੀ ਵੀਜ਼ਾ ਆਫਿਸਰ ਹੈਗਾ। ਐਂਡ ਇਸ ਤੋਂ ਬਾਅਦ ਲਾਸਟ ਪੁਆਇੰਟ ਹੈਗਾ ਆਪਣਾ ਸਟੱਡੀ ਦੇ ਰਿਲੇਟਡ। ਜੋ ਸਟੱਡੀ ਵੀਜ਼ਾ ਵਾਲੇ ਹੁੰਦੇ ਨੇ, ਤਾਂ ਉਹਨਾਂ ਦਾ ਬੈਕਗਰਾਉਂਡ ਕਿਸੇ ਵੀ ਹਾਲਤ ਵਿੱਚ ਮੈਚ ਕਰਨਾ ਚਾਹੀਦਾ ਹੈਗਾ। ਜੋ ਉਹਨਾਂ ਨੇ ਪਲੱਸ 2 ਦੇ ਵਿੱਚ ਕੀਤਾ, ਉਹ ਹੀ ਕੋਰਸ ਅੱਗੇ ਜਾ ਕੇ ਇੱਥੇ ਕੰਟੀਨਿਊ ਕਰਨ ਜਾਂ ਉਹਦੇ ਰਿਲੇਟਡ ਹੋਵੇ। ਐਂਡ ਅਗਰ ਡਿਗਰੀ ਕੀਤੀ ਹੋਈ ਹੈ, ਤਾਂ ਉਸ ਤੋਂ ਬਾਅਦ ਫਿਰ ਕੋਈ ਪੋਸਟ ਡਿਗਰੀ ਡਿਪਲੋਮਾ ਕਰਨ ਆ ਰਹੇ ਨੇ, ਤਾਂ ਉਹ ਵੀ ਉਹਦੇ ਰੈਲੇਵੈਂਟ ਹੋਣਾ ਚਾਹੀਦਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਇੰਡੀਆ ਦੇ ਵਿੱਚ ਕੰਪਿਊਟਰ ਦੇ ਵਿੱਚ ਡਿਗਰੀ ਕੀਤੀ ਹੋਵੇ ਐਂਡ ਇੱਥੇ ਆ ਕੇ ਕੋਈ ਹੋਰ ਕੋਈ ਮੈਡੀਕਲ ਦੇ ਰਿਲੇਟਡ ਲਗਾ ਲਓ। ਵੈਸੇ ਐਡਮਿਸ਼ਨ ਨਹੀਂ ਮਿਲਦਾ, ਬਟ ਇੱਥੇ ਆ ਕੇ ਕੋਈ ਛੋਟਾ ਮੋਟਾ ਅਲੱਗ ਹੀ ਕੋਰਸ ਕਰ ਲਿਆ ਜਾਵੇ, ਤਾਂ ਵੀ ਫਿਰ ਵੀਜ਼ਾ ਮਿਲਣ ਦੇ ਕਾਫੀ ਜ਼ਿਆਦਾ ਚਾਂਸਸ ਘੱਟ ਜਾਂਦੇ ਨੇ। ਅਤੇ ਇਹੀ ਮੇਨ ਮੇਨ ਰੀਜ਼ਨ ਸੀਗੇ। ਐਂਡ ਤਾਂ ਜੋ ਤੁਹਾਨੂੰ ਵੀ ਕਈ ਵਾਰ ਕਿਸੇ ਤੋਂ ਸੁਣਨ ਵਿੱਚ ਆਉਂਦਾ ਗਾ ਕਿ ਉਹਨਾਂ ਦਾ ਵੀਜ਼ਾ ਰਿਫਿਊਜ਼ ਹੋ ਗਿਆ, ਪਤਾ ਨਹੀਂ ਕੀ ਕਾਰਨ ਸੀਗਾ, ਉਹ ਕਾਰਨ ਬਿਲਕੁਲ ਉਹ ਲਿਖਦੇ ਨੇਗੇ। ਅਤੇ ਇਹੀ 9-10 ਕਾਰਨ ਹੁੰਦੇ ਨੇ, ਇਹਨਾਂ ਦੇ ਵਿੱਚੋਂ ਅਗਰ ਉਹਨਾਂ ਨੂੰ ਕੋਈ ਚੀਜ਼ ਲੱਗਦੀ ਆ ਤਾਂ ਰਿਫਿਊਜ਼ ਕਰ ਦਿੰਦੇ ਨੇ। ਐਂਡ ਬਾਕੀ ਆਫਿਸਰ ਟੂ ਆਫਿਸਰ ਡਿਪੈਂਡ ਕਰਦਾ। ਇੱਕ ਵਾਰੀ ਰਿਫਿਊਜ਼ ਹੋ ਗਿਆ ਵੀਜ਼ਾ ਤਾਂ ਦੂਸਰੀ ਵਾਰੀ ਕਿਸੇ ਹੋਰ ਆਫਿਸਰ ਕੋਲ ਜਾਂਦਾ, ਤਾਂ ਉਹਦੀ ਆਪਣੀ ਮਰਜ਼ੀ ਹੁੰਦੀ ਆ, ਉਹਦਾ ਆਪਣਾ ਦਿਮਾਗ ਹੁੰਦਾ, ਆਪਣੇ ਉਹਦੇ ਐਥਿਕਸ ਹੁੰਦੇ ਨੇ, ਤਾਂ ਉਹਨੇ ਆਪਣੇ ਅਕੋਰਡਿੰਗ ਹੀ ਵੀਜ਼ਾ ਦੇਣਾ ਹੁੰਦਾ ਹੈਗਾ। ਇਹੀ ਸੀਗਾ ਇਹ ਵੀਡੀਓ ਦੇ ਵਿੱਚ, ਅਤੇ ਹੋਰ ਵੀ ਵੀਡੀਓਜ਼ ਮੈਂ ਕਾਫੀ ਪਾਈਆਂ ਨੇ ਇਨਫੋਰਮੇਟਿਵ, ਉਹ ਜ਼ਰੂਰ ਚੈੱਕ ਕਰਿਓ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much for watching my video till end. Thanks.